ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ 14-15 ਮਾਰਚ 2025, ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਕਿਉਂਕਿ ਪੰਜਾਬ ਦੇ ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲਣ ਜੋ ਜਾ ਰਿਹਾ ਸੀ, ਉਹ ਕਿਤੇ ਨਾ ਕਿਤੇ ਹਵਾ ਦੇ ਰੁੱਖ ਕਾਰਨ ਉਹ ਚੇਂਜ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਜੋ ਇੱਕ ਮੀਂਹ ਦੀ ਸੰਭਾਵਨਾ ਸਾਨੂੰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਮੌਸਮ ਵਿਭਾਗ ਵੱਲੋਂ ਵੀ ਇੱਕ ਹਲਕਾ ਦਰਮਿਆਨਾ ਅਲਰਟ ਜਾਰੀ ਹੋਇਆ ਮੀਂਹ ਦਾ, ਉਹਦੇ ਬਾਰੇ ਕੀ ਅਪਡੇਟ ਹੈ ਇਸ ਵੀਡੀਓ ਰਾਹੀਂ ਸ਼ੇਅਰ ਕਰਾਂਗੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਤਾਜ਼ਾ ਹਾਲਾਤਾਂ ਦੀ। ਫਿਲਹਾਲ ਮੌਸਮ ਸਾਫ਼ ਹੈ। ਪੱਛਮੀ ਸਿਸਟਮ ਜਿਹੜੇ ਨੇ ਉਹ ਪਹਾੜੀ ਖੇਤਰਾਂ ਵਿੱਚ ਮੌਜੂਦ ਨੇ। ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਪਰ ਇਸ ਬੱਦਲਵਾਈ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੈ ਜਿਹਦੇ ਨਾਲ ਆਪਾਂ ਕਹਿ ਸਕੀਏ ਕਿ ਅੱਜ ਕੋਈ ਹਾਲਾਤ ਵਿਗੜਦੇ ਹੋਏ ਦਿਖਾਈ ਦੇਣਗੇ। ਪਰ ਹਾਂ, ਅਜਿਹਾ ਜ਼ਰੂਰ ਹੈ, ਹਵਾ ਦਾ ਰੁੱਖ ਫਿਲਹਾਲ ਉੱਤਰ ਪੱਛਮੀ ਹੈ, ਜਿਸ ਦੇ ਕਾਰਨ ਧੁੱਪ ਦੇ ਨਾਲ ਥੋੜ੍ਹੀ ਬਹੁਤ ਠੰਡੀ ਹਵਾ ਵੀ ਪੰਜਾਬ ਦੇ ਵਿੱਚ ਚੱਲ ਰਹੀ ਹੈ। ਪਰ ਆਉਂਦੇ ਦਿਨਾਂ ਦੇ ਵਿੱਚ ਹਵਾ ਦਾ ਰੁੱਖ ਪੂਰਬ ਤੋਂ ਹੁੰਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਤੁਹਾਨੂੰ ਜੋ ਪਹਾੜੀ ਖੇਤਰਾਂ ਵਿੱਚ ਸਿਸਟਮ ਬਣੇ ਹੋਏ ਨੇ ਉਹ ਪੰਜਾਬ ਵਿੱਚ ਕੂਚ ਕਰਨਗੇ, ਜਿਸ ਦੇ ਮੱਦੇਨਜ਼ਰ 14 ਅਤੇ 15 ਤਰੀਕ ਨੂੰ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਕਿਣਮਣ ਕਣੀ ਦਾ ਮਾਹੌਲ, ਬੂੰਦਾਬਾਂਦੀ ਦਾ ਮਾਹੌਲ ਅਤੇ ਥੋੜ੍ਹੀ ਬਹੁਤੇ ਹਾਲਾਤ ਜਿਹੜੇ ਨੇ ਉਹ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਇਸੇ ਤਰੀਕੇ ਨਾਲ 2 ਦਿਨ ਮੌਜੂਦ ਰਹਿਣਗੇ 14 ਅਤੇ 15 ਤਰੀਕ ਨੂੰ। ਫਿਲਹਾਲ ਕੋਈ ਵੱਡੀ ਸੰਭਾਵਨਾ ਨਹੀਂ ਹੈ ਕਿ ਮੀਂਹ ਦੀ, ਬਹੁਤ ਜ਼ਿਆਦਾ ਮੀਂਹ ਹੋਵੇਗਾ। ਹਾਂ, ਅਜਿਹਾ ਜ਼ਰੂਰ ਹੈ, ਹਲਕਾ ਦਰਮਿਆਨਾ ਮੀਂਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਕਿਣਮਣ ਕਣੀ ਅਤੇ ਬੂੰਦਾਬਾਂਦੀ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਵਿੱਚ ਖਾਸ ਤੌਰ ਤੇ ਉੱਤਰੀ ਪੰਜਾਬ ਅਤੇ ਪੂਰਬੀ ਪੰਜਾਬ ਆਵੇਗਾ, ਯਾਨੀ ਕਿ ਮਾਝੇ ਅਤੇ ਦੁਆਬੇ ਦਾ ਇਲਾਕਾ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਰੂਪਨਗਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਹੁਸ਼ਿਆਰਪੁਰ, ਚੰਡੀਗੜ੍ਹ, ਕੁਰਾਲੀ, ਮੋਹਾਲੀ, ਇਹ ਇਲਾਕੇ ਜਿਹੜੇ ਨੇ ਇਹ ਸ਼ੁਰੂਆਤੀ ਤੌਰ 'ਤੇ ਇਹਨਾਂ 2 ਦਿਨਾਂ ਵਿੱਚ ਇਹਨਾਂ ਇਲਾਕਿਆਂ ਵਿੱਚ ਜ਼ਿਆਦਾ ਜਿਹੜੀ ਸੰਭਾਵਨਾ ਕਿਣਮਣ ਕਣੀ ਅਤੇ ਮੀਂਹ ਦੀ ਹੁੰਦੀ ਦਿਖਾਈ ਦੇਵੇਗੀ। ਬਾਕੀ ਫਿਲਹਾਲ ਜਿਹੜੀ ਅਪਡੇਟ ਇਹੀ ਆ ਰਹੀ ਹੈ ਕਿ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਪੈ ਚੁੱਕਿਆ। ਜਿਸ ਹਿਸਾਬ ਨਾਲ ਇਸ ਦੀ ਅਪਡੇਟ 10 ਤਰੀਕ ਤੱਕ ਦੀ ਸੀ ਕਿ ਮੀਂਹ ਜ਼ਿਆਦਾ ਹੋਵੇਗਾ, ਉਸ ਦੇ ਨਾਲੋਂ ਕਿਤੇ ਨਾ ਕਿਤੇ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਪੈ ਚੁੱਕਿਆ, ਜਿਸ ਦੇ ਪਿੱਛੇ ਮੇਨ ਹਵਾਵਾਂ ਦਾ ਰੁੱਖ ਹੈ, ਕਿਉਂਕਿ ਪੂਰਬੀ ਹਵਾ ਚੱਲਣੀ ਸ਼ੁਰੂ ਹੋ ਚੁੱਕੀ ਹੈ, ਜਿਸ ਨੇ ਇਸ ਪੱਛਮੀ ਹਵਾ ਨੂੰ ਮਾਤ ਪਾਈ ਹੈ। ਅਤੇ ਬਾਕੀ ਨਵੀਂ ਕੋਈ ਵੀ ਅਪਡੇਟ ਹੋਵੇਗੀ ਤਾਂ ਚੈਨਲ ਦੇ ਉੱਪਰ ਵੀਡੀਓ ਰਾਹੀਂ ਸ਼ੇਅਰ ਕਰਾਂਗੇ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਬਾਕੀ ਹੋਲੀ ਦੇ ਵਿੱਚ ਫਿਲਹਾਲ ਐਡਾ ਵੱਡਾ ਲੱਗ ਨਹੀਂ ਰਿਹਾ ਕਿ ਇਹ ਮੌਸਮ ਭੰਗ ਪਾਵੇਗਾ, ਪਰ ਹਾਂ ਜ਼ਰੂਰ ਹੈ, ਕਿਣਮਣ ਕਣੀ ਦੇ ਹਾਲਾਤ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਰਹਿਣਗੇ। ਬਾਕੀ ਇਹਦੇ ਬਾਰੇ ਜਿਹੜੀ ਨਵੀਂ ਅਪਡੇਟ ਹੋਵੇਗੀ ਉਹ ਤੁਹਾਨੂੰ ਸ਼ਾਮ ਅਤੇ ਅਗਲੀ ਵੀਡੀਓ ਵਿੱਚ ਪ੍ਰੋਪਰ ਦੱਸ ਦੇਵਾਂਗੇ। ਬਣੇ ਰਹੋ ਚੈਨਲ YouTube Wale Farmer ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।